ਸਾਡੇ ਚੈਨਲ ਵਿੱਚ ਸਵਾਗਤ ਹੈ। ਤੁਸੀਂ ਜੁੜ ਗਏ ਹੋ ਤੀਰਥ ਵਰਲਡ ਦੇ ਨਾਲ। ਅਸੀਂ ਸੁਣਦੇ ਹਾਂ ਕਿ Tellent ਦੀ ਕਮੀ ਨਹੀਂ ਲੋਕਾਂ ਦੇ ਵਿੱਚ, ਤੇ Tellent ਕੋਈ ਰੰਗ ਰੂਪ, ਚਿਹਰਾ ਜਾਂ ਕੋਈ ਦੇਸ਼ ਨਹੀਂ ਦੇਖਦਾ ਕਿ ਮੈਂ ਕਿੱਥੇ ਜਾਣਾ। Tellent ਬਸ ਇਨਸਾਨ ਦੀ ਖੋਜ ਕਰਦਾ ਕਿ ਕਿਹੜਾ ਮੈਨੂੰ ਪਾ ਸਕਦਾ ਤੇ ਕਿਹੜਾ ਇਸ ਤਰੀਕੇ ਦਾ Tellent ਕਰ ਸਕਦਾ। ਸੋ ਇਸ ਤਰ੍ਹਾਂ ਦੀ ਵੀਡੀਓ ਆ, ਆਪਾਂ ਦਿਖਾਉਂਦੇ ਆ ਕਿ ਸਾਰਿਆਂ ਨੂੰ ਹੈਰਾਨ ਕਰਤਾ ਮੁੰਡੇ ਨੇ, ਇਹੋ ਜਿਹਾ ਇੱਕ ਮੈਜਿਕ ਦਿਖਾਇਆ। ਦੇਖੋ ਵੀਡੀਓ, ਫਿਰ ਆਪਾਂ ਗੱਲ ਕਰਦੇ ਹਾਂ। ਤੁਸੀਂ ਦੇਖੋ ਕਿ ਮੂੰਹ ਅੱਡੇ ਰਹਿ ਗਏ ਗੋਰਿਆਂ ਦੇ ਇਸ ਮੁੰਡੇ ਨੂੰ ਦੇਖ ਕੇ, ਅੱਖਾਂ ਖੁੱਲੀਆਂ ਰਹਿ ਗਈਆਂ ਸਾਰਿਆਂ ਦੀਆਂ। ਗਲਾਸ ਹਵਾ ਵਿੱਚ ਤੈਰਨ ਲਾਤਾ ਮੁੰਡੇ ਨੇ। ਦੇਖੀ ਜਾਓ ਵੀਡੀਓ, ਬੜੇ ਫੱਟੇ ਚੱਕਦੇ ਨੇ ਵੀ ਲੋਕ। ਦੇਖੀ ਜਾਓ ਗੋਰਿਆਂ ਨੂੰ ਕਿਵੇਂ ਹੈਰਾਨ ਕਰਤਾ ਮੁੰਡੇ ਨੇ। ਮੈਂ ਕਹਿੰਦਾ ਗੋਰੇ ਵੀ ਆਲੇ ਦੁਆਲੇ ਦੇਖਣ ਲੱਗੇ ਕਿ ਹੋ ਕੀ ਰਿਹਾ, ਇੱਕਦਮ ਸੁੰਨ ਹੋ ਗਈ ਆਡੀਅੰਸ ਪੂਰੀ। ਤੇ ਦੇਖੋ ਹੁਣ ਇੱਕ ਹੋਰ ਕਰਾਕ੍ਰਿਤੀ ਦਿਖਾਉਣ ਲੱਗਿਆ। ਹੁਣ ਦੇਖਿਓ ਤੁਸੀਂ, ਟੋਪੀ ਹਵਾ 'ਚ ਉਡਾਊ, ਟੋਪੀ ਹਵਾ 'ਚ ਉਡਾਊ, ਲੈ ਉੜ ਗਈ। ਕਿਉਂ ਮੰਨਦੇ ਹੋ? ਇਹ Tellent ਆ, Tellent। ਟੋਪੀ ਹਵਾ 'ਚ ਉਡਾਤੀ। ਦੇਖੀ ਜਾਇਓ ਅੱਗੇ ਅੱਗੇ ਹੁੰਦਾ ਕੀ ਆ। ਇਹ ਜਿਹੜਾ Tellent ਹੁੰਦਾ ਨਾ, ਕੋਈ ਰੰਗ ਰੂਪ, ਚਿਹਰਾ ਜਾਂ ਫਿਰ ਕੋਈ ਦੇਸ਼ ਨਹੀਂ ਦੇਖਦਾ ਕਿ ਮੈਂ ਕਿੱਥੇ Tellent ਲੱਭਣਾ। ਇਹ ਇਨਸਾਨ ਨੂੰ ਲੱਭਦਾ ਕਿ ਕਿਹਦੇ ਜ਼ਰੀਏ ਮੈਂ Tellent ਦਿਖਾਵਾਂ। ਤੁਸੀਂ ਦੇਖੀ ਜਾਇਓ ਕਿਵੇਂ ਸਾਰਿਆਂ ਦੇ ਮੂੰਹ ਬੰਦ ਹੋ ਗਏ, ਹੈਰਾਨ ਕਰਤਾ ਸਾਰਿਆਂ ਨੂੰ ਕਿ ਉਹ ਸੋਚਦੇ ਨੇ ਕਿ ਹੋ ਕਿਵੇਂ ਗਿਆ, ਵੀ ਇਸ ਤਰ੍ਹਾਂ ਵੀ ਹੋ ਸਕਦਾ। ਸੋਚਾਂ 'ਚ ਪੈ ਗਏ ਸਾਰੇ ਵੀ ਹੁਣ ਕੀ ਕਰੂ, ਅੱਗੇ ਕੀ ਕਰੂ। ਇੱਕ ਹੁੰਦਾ ਨਾ ਆਪਾਂ ਨੂੰ ਉਤਸ਼ਾਹ ਹੁੰਦਾ ਵੀ ਕੀ ਕਰੂ ਅੱਗੇ, ਮਨ ਦੇ ਵਿੱਚ ਇਹ ਹੁੰਦਾ ਵੀ ਅੱਗੇ ਕੀ ਆਊਗਾ। ਹੁਣ ਇਹਨੇ ਟੋਪੀ ਵੀ ਉਡਾਤੀ, ਗਲਾਸ ਵੀ ਹਵਾ 'ਚ ਉਡਾਤਾ, ਅੱਗੇ ਕੀ ਕਰੂਗਾ।
ਚੱਕ, ਟੋਪੀ ਆ ਗਈ ਸਿਰ ਤੇ। ਇੱਕ ਬਹੁਤ ਮਸ਼ਹੂਰ ਸ਼ੋਅ ਆ ਇਹ। ਤੇ ਦੇਖੋ, ਦੁਨੀਆ ਪਰੇ ਤੋਂ ਪਰੇ ਪਈ ਆ, Tellent ਪਰੇ ਤੋਂ ਪਰੇ ਪਿਆ। ਤੇ Tellent ਕਿਸੇ ਦੀ ਚਿਹਰਾ, ਨਸਲ ਜਾਂ ਕਿਸੇ ਦਾ ਰੰਗ ਰੂਪ ਨਹੀਂ ਦੇਖਦਾ, Tellent ਬਸ ਇਨਸਾਨ ਨੂੰ ਦੇਖਦਾ ਕਿ Tellent ਕਿਸ ਤਰ੍ਹਾਂ ਦਾ। ਸੋ ਅਗਰ ਵੀਡੀਓ ਵਧੀਆ ਲੱਗਦੀ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਕਮੈਂਟ ਬਾਕਸ ਵਿੱਚ ਵਿਚਾਰ ਜ਼ਰੂਰ ਦਿਆ ਕਰੋ। ਸਤਿ ਸ਼੍ਰੀ ਅਕਾਲ।